ਦੇ ਵਿੱਚ ਨਹੀਂ ਵੜੇ, ਉਹਨਾਂ ਪਾਂਡਿਆਂ ਨੂੰ ਸਮਝਾਉਣ ਦੇ ਲਈ ਵੜੇ ਨੇ ਪਾਣੀ ਦੇ ਵਿੱਚ। ਸੂਰਜ ਵੱਲ ਨੂੰ ਮੂੰਹ ਕਰਕੇ ਪਾਂਡੇ ਪਾਣੀ ਦੇ ਰਹੇ ਨੇ ਤੇ ਨਮਸਕਾਰਾਂ ਕਰ ਰਹੇ ਨੇ ਤੇ ਇਹ ਅਰਦਾਸ ਬੇਨਤੀ ਕਰ ਰਹੇ ਨੇ, ਸੂਰਜ ਦੇਵਤਾ, ਆਉਣ ਵਾਲਾ ਮਹੀਨਾ ਜਿਹੜਾ ਸੂਰਜ ਦੇਵਤਾ ਜੀ ਸੁੱਖਾਂ ਦੇ ਨਾਲ ਭਰਿਆ ਹੋਵੇ, ਤੰਦਰੁਸਤੀਆਂ ਤੇ ਰਹਿਮਤਾਂ ਦੀ ਵਰਸ਼ਾ ਤੁਸੀਂ ਵਰਸਾਉਣੀ, ਭਾਵ ਆਉਣ ਵਾਲਾ ਸਮਾਂ ਸਾਡਾ ਖੁਸ਼ੀਆਂ ਖੇੜਿਆਂ ਦੇ ਨਾਲ ਭਰਪੂਰ ਕਰਨਾ। ਪਾਣੀ ਦੇ ਕੇ ਸਾਰੇ ਪਾਂਡਿਆਂ ਇੰਜ ਅਰਦਾਸ ਕੀਤੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਤੋਂ ਉਲਟ ਦਿਸ਼ਾ ਦੇ ਵਿੱਚ ਪਾਣੀ ਬੁੱਕਾਂ ਦੇ ਨਾਲ ਭਰ ਭਰ ਕੇ ਦੇਣ ਲੱਗ ਪਏ। ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਨੂੰ ਨਹੀਂ ਕਿਹਾ ਵੀ ਤੁਸੀਂ ਇਹ ਕੀ ਕਰ ਰਹੇ ਹੋ। ਜੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਤੇ ਉਹਨਾਂ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੀ ਗੱਲ ਸੁਣਨੀ ਨਹੀਂ ਸੀ, ਸਗੋਂ ਸਾਰਿਆਂ ਨੇ ਇਕੱਠੇ ਹੋ ਕੇ ਗੁਰੂ ਨਾਨਕ ਸਾਹਿਬ ਜੀ ਨੂੰ ਪਾਣੀ ਦੇ ਵਿੱਚੋਂ ਕੱਢ ਦੇਣਾ ਸੀ ਤੇ ਪਾਸੇ ਬਿਠਾ ਦੇਣਾ ਸੀ। ਆ ਦੇਖੋ ਮਹਾਰਾਜ ਜੀ ਦਾ ਸਮਝਾਉਣ ਦਾ ਢੰਗ, ਕਿੰਨੇ ਸੁਚੱਜੇ ਢੰਗ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਨੇ ਲੁਕਾਈ ਨੂੰ ਸਮਝਾਇਆ। ਪਰ ਅੱਜ ਵੀ ਖਿਮਾ ਕਰਨਾ, ਅਸੀਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਸਿਧਾਂਤ ਨੂੰ ਮੁਕੰਮਲ ਤੌਰ ਤੇ ਨਹੀਂ ਜਾਣਦੇ। ਮੱਥਾ ਟੇਕਦੇ ਹਾਂ, ਬਾਣੀ ਪੜ੍ਹਦੇ ਹਾਂ, ਪਰ ਬਾਣੀ ਨੂੰ ਵਿਚਾਰਨ ਦੀ ਤਰਜੀਹ ਨਹੀਂ ਦਿੰਦੇ। ਬਾਣੀ ਨੂੰ ਵਿਚਾਰਾਂਗੇ ਤੇ ਪਤਾ ਲੱਗੇਗਾ ਮੇਰੇ ਸਤਿਗੁਰੂ ਜੀ ਸਾਨੂੰ ਕੀ ਉਪਦੇਸ਼ ਦੇ ਰਹੇ ਨੇ, ਇਹਦੇ ਵਿੱਚ ਸਾਨੂੰ ਕੀ ਦੱਸ ਰਹੇ ਨੇ ਸ਼ਬਦ ਦੇ ਰਾਹੀਂ। ਗੁਰੂ ਸਾਹਿਬ ਜੀ ਦਾ ਸਮਝਾਉਣ ਦਾ ਢੰਗ, ਮਹਾਰਾਜ ਉਲਟ ਦਿਸ਼ਾ ਵਿੱਚ ਪਾਣੀ ਦੇਣ ਲੱਗੇ। ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਪੁੱਛਣਾ ਸੀ ਉਹਨਾਂ ਪਾਂਡਿਆਂ ਨੂੰ ਵੀ ਤੁਸੀਂ ਕੀ ਕਰ ਰਹੇ ਹੋ, ਵੀ ਇਹ ਜਿਹੜਾ ਕਰਮ ਇਹ ਗਲਤ ਹੈ। ਹੁਣ ਉਹ ਪਾਂਡੇ ਗੁਰੂ ਨਾਨਕ ਸਾਹਿਬ ਜੀ ਵੱਲ ਸਾਰੇ ਦੇਖਣ ਲੱਗ ਪਏ, ਉਹਨਾਂ ਦਾ ਪਾਣੀ ਦੇਣਾ ਭੁੱਲ ਗਿਆ। ਉਹਨਾਂ ਪਾਂਡਿਆਂ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਪੁੱਛਣਾ ਕੀਤਾ, ਕਹਿੰਦੇ ਤੁਸੀਂ ਕੀ ਕਰ ਰਹੇ ਹੋ? ਮਹਾਰਾਜ ਕਹਿੰਦੇ ਤੁਸੀਂ ਕੀ ਕਰ ਰਹੇ ਹੋ? ਆ ਸੰਗਰਾਂਦ ਵਾਲਾ ਦਿਨ ਤੇ ਸੂਰਜ ਦੀ ਪੂਜਾ, ਸਾਰੇ ਪਾਂਡਿਆਂ ਨੇ ਕਿਹਾ ਅਸੀਂ ਅੱਜ ਸੰਗਰਾਂਦ ਨੂੰ ਮਨਾ ਰਹੇ ਹਾਂ, ਸੂਰਜ ਨੂੰ ਮੱਥਾ ਟੇਕ ਕੇ ਪਾਣੀ ਦੇ ਕਰਕੇ, ਗੰਗਾ ਦਾ ਜਲ ਦੇ ਕਰਕੇ।
ਗੁਰੂ ਨਾਨਕ ਸਾਹਿਬ ਜੀ ਮੁਸਕਰਾਏ, ਕਹਿੰਦੇ ਤੁਸੀਂ ਸੂਰਜ ਨੂੰ ਪਾਣੀ ਦੇ ਰਹੇ ਹੋ? ਕਹਿੰਦੇ ਮੈਂ ਕਰਤਾਰਪੁਰ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ ਹਾਂ, ਕਰਤਾਰਪੁਰ ਨੂੰ ਪਾਣੀ ਦੇ ਰਿਹਾ ਖੇਤਾਂ ਨੂੰ। ਉਹ ਹੱਸ ਪਏ, ਕਹਿੰਦੇ ਦੇਖੋ ਮੂਰਖਾਂ ਵਾਲੀ ਗੱਲ ਕਰਦਾ ਹੈ, ਇਹ ਪਾਣੀ ਕਰਤਾਰਪੁਰ ਕਿਵੇਂ ਚਲੇ ਜਾਏਗਾ? ਹਰਿਦੁਆਰ ਤੋਂ ਕਰਤਾਰਪੁਰ ਪਾਣੀ ਕਿਵੇਂ ਚਲੇ ਜਾਏਗਾ? ਹਰਿਦੁਆਰ ਖੜੇ ਹੋ ਤੁਸੀਂ, ਹੱਸ ਕੇ ਕਹਿੰਦੇ ਕਹਿੰਦੇ ਪਾਣੀ ਦੇ ਰਹੇ ਹੋ, ਕਰਤਾਰਪੁਰ ਕਿਵੇਂ ਚਲੇ ਜਾਏਗਾ? ਗੁਰੂ ਨਾਨਕ ਸਾਹਿਬ ਜੀ ਕਹਿੰਦੇ ਜਿਵੇਂ ਕਰੋੜਾਂ ਕਿਲੋਮੀਟਰ ਸੂਰਜ ਹੈ, ਜਿਵੇਂ ਕਰੋੜਾਂ ਕੋਹ, ਕਰੋੜਾਂ ਮੀਲ ਦੀ ਉਹ ਦੂਰੀ ਦੇ ਉੱਤੇ ਸੂਰਜ ਦੇ ਉੱਤੇ ਤੁਹਾਡਾ ਪਾਣੀ ਪਹੁੰਚ ਜਾਏਗਾ, ਮੇਰਾ ਕਰਤਾਰਪੁਰ ਤੇ ਸੈਂਕੜੇ ਮੀਲ ਹੈ। ਜੇ ਤੁਹਾਡਾ ਕਰੋੜਾਂ ਮੀਲ ਪਾਣੀ ਪਹੁੰਚ ਸਕਦਾ ਹੈ ਤੇ ਮੇਰਾ ਸੈਂਕੜੇ ਮੀਲ ਕਿਉਂ ਨਹੀਂ ਪਹੁੰਚ ਸਕਦਾ ਹੈ? ਹੈਰਾਨ ਹੋ ਗਏ, ਨਿਰ ਉੱਤਰ ਹੋ ਗਏ, ਜਵਾਬ ਕੋਈ ਨਾ ਆਇਆ, ਹੱਥ ਉਹਨਾਂ ਦੇ ਜੁੜ ਗਏ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਸਮਝਾਇਆ ਪਾਵਨ ਸ਼ਬਦ ਰਾਹੀਂ, ਛੇ ਘਰ ਛੇ ਗੁਰ ਛੇ ਉਪਦੇਸ਼, ਗੁਰ ਗੁਰ ਏਕੋ ਵੇਸ ਅਨੇਕ। ਬਾਬਾ ਜੈ ਘਰ ਕਰਤੇ ਕੀਰਤ ਹੋਏ, ਸੋ ਘਰ ਰਾਖ ਵਡਾਈ ਤੋਏ। ਵਿਸੋਏ ਚੱਸਿਆਂ ਘੜੀਆਂ ਪਹਿਰਾਂ ਥਿੱਤੀ ਬਾਰੀ ਮਾਹ ਹੋਆ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਕਹਿੰਦੇ ਜਿਵੇਂ ਸੂਰਜ ਇੱਕ ਹੈ, ਸੂਰਜ ਤੋਂ ਕਿੰਨੀਆਂ ਰੁੱਤਾਂ ਬਣਦੀਆਂ ਨੇ, ਥਿੱਤਾਂ ਬਣਦੀਆਂ ਨੇ, ਵਿਸੇ ਬਣਦੇ ਨੇ, ਚੱਸੇ ਬਣਦੇ ਨੇ, ਘੜੀਆਂ ਬਣਦੀਆਂ ਨੇ, ਪਲ ਬਣਦੇ ਨੇ, ਮਹੀਨੇ ਬਣਦੇ ਨੇ। ਇੱਕ ਸੂਰਜ ਦੇ ਨਾਲ ਇਹ ਸਾਰਾ ਵਰਤਾਰਾ ਹੈ। ਸੂਰਜ ਦੇ ਨਾਲ ਰੁੱਤਾਂ ਨੇ, ਸੂਰਜ ਨਾਲ ਮਹੀਨੇ ਨੇ, ਸੂਰਜ ਦੇ ਨਾਲ ਦਿਨ ਨੇ, ਤੇ ਸੂਰਜ ਦੇ ਨਾਲ ਵਾਰ ਨੇ, ਸੂਰਜ ਦੇ ਨਾਲ ਪਲ, ਘੜੀਆਂ, ਵਿਸੇ ਤੇ ਚੱਸੇ ਨੇ, ਇੱਕ ਸੂਰਜ ਕਰਕੇ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਬਿਲਕੁਲ ਇਸੇ ਤਰ੍ਹਾਂ ਉਹ ਕਰਤੇ ਪੁਰਖ ਅਕਾਲ ਪੁਰਖ ਵਾਹਿਗੁਰੂ ਜੀ ਦੇ ਅਨੇਕਾਂ ਵੇਸ ਨੇ, ਉਹਦਾ ਸਾਰਾ ਵਰਤਾਰਾ ਹੈ। ਉਹਨੇ ਦੁਨੀਆ ਨੂੰ ਬਣਾਇਆ ਹੈ, ਕਾਇਨਾਤ ਨੂੰ ਬਣਾਇਆ ਹੈ। ਜਿਹੜਾ ਦੁਨੀਆ ਨੂੰ ਬਣਾਉਣ ਵਾਲਾ ਹੈ, ਜਿਹੜਾ ਸ੍ਰਿਸ਼ਟੀ ਨੂੰ ਰਚਣ ਵਾਲਾ ਹੈ, ਤੇ ਸੂਰਜ ਤੇ ਚੰਦਰਮਾ ਵੀ ਉਹਨੇ ਰਚੇ ਨੇ, ਤੇ ਫਿਰ ਸੂਰਜ ਕਿੱਥੋਂ ਵੱਡਾ ਹੋ ਗਿਆ? ਕਹਿੰਦੇ ਸੂਰਜ ਦੀ ਪੂਜਾ ਕਿਉਂ? ਪੂਜਾ ਉਹਦੀ ਕਰੋ ਨਾ ਜਿਹਨੇ ਸੂਰਜ ਨੂੰ ਬਣਾਇਆ ਹੈ।
ਜਿਹੜਾ ਸੂਰਜ ਨੂੰ ਬਣਾਉਣ ਵਾਲਾ ਹੈ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਗੱਲ ਸੁਣ ਕੇ ਉਹਨਾਂ ਪਾਂਡਿਆਂ ਦੇ ਹੱਥ ਜੁੜ ਗਏ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਉਪਦੇਸ਼ ਨੂੰ ਉਹਨਾਂ ਨੇ ਗ੍ਰਹਿਣ ਕੀਤਾ ਹੈ।